ਅੰਬਾਂ ਨਾਲ ਭਰਿਆ ਟੈਂਪੂ ਪਲਟਿਆ। ਫਿਲੌਰ ਗੁਰਾਇਆ ਵਿਚਕਾਰ 6 ਲੇਨ ਤੇ ਰਾਤ ਵੇਲੇ ਇੱਕ ਅੰਬਾਂ ਨਾਲ ਭਰਿਆ ਟੈਂਪੂ ਪਲਟ ਗਿਆ, ਜਿਸ ਕਾਰਨ ਅੰਬ ਸੜਕ ਤੇ ਖਿੱਲਰ ਗਏ ਅਤੇ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਸਾਥੀਆਂ ਕਰਮਚਾਰੀਆਂ ਨਾਲ ਮੌਕੇ ਤੇ ਪਹੁੰਚ ਕੇ ਕ੍ਰੇਨ ਮੰਗਵਾ ਕੇ ਟੈਂਪੂ ਸਿੱਧਾ ਕੀਤਾ। ਚਾਲਕਾਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਵਾਈ। ਚਾਲਕ ਨੇ ਦੱਸਿਆ ਕਿ ਮੈਨੂੰ ਰਾਤ ਵੇਲੇ ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰ ਗਿਆ। ਇਹ ਵੀ ਪਤਾ ਲੱਗਾ ਕਿ ਲੰਘ ਰਹੇ ਰਾਹਗੀਰਾਂ ਵੱਲੋਂ ਅੰਬਾਂ ਦਾ ਖੂਬ ਮਜ਼ਾ ਲਿਆ ਅਤੇ ਇਹ ਟੈਂਪੂ ਸਹਾਰਨਪੁਰ ਤੋਂ ਜਲੰਧਰ ਵੱਲ ਮੰਡੀ ਵਿੱਚ ਜਾ ਰਿਹਾ ਸੀ।
ਰਾਤੀ ਜੋ ਹਾਦਸਾ ਹੋਇਆ ਜੀ, ਮੈਂ ਆਪਣਾ ਸਹਾਰਨਪੁਰ ਤੋਂ ਗੱਡੀ ਲੈ ਕੇ ਆ ਰਿਹਾ था जी, आम की भरी हुई। उसमें तीन बंदे थे जी हम। यहाँ अपना आया था जी फ्लाई ओवर पास, संतुलन बिगड़ गया ਗੱਡੀ का जी, उसके बाद ਗੱਡੀ ਪਲਟੀ ਖਾਈ।
ਤੇ ਇਹਦੇ ਵਿੱਚ ਕਿਸੇ ਦੇ ਸੱਟ ਚੋਟ ਵੀ ਆਈ?
ਸੱਟ ਚੋਟ ਆਈ ਜੀ, ਇੱਕ ਕੰਡਕਟਰ ਹੈਗਾ ਜੀ ਆਪਣਾ, उसमें ਫਿਲੌਰ में ਹੈਗਾ ਜੀ, ਉਹ ਹਸਪੀਟਲ में ਭਰਤੀ ਹੈਗਾ ਜੀ।
ਤੇ ਉਹਨੂੰ ਕਿਹਨੇ ਦਾਖਲ ਕਰਵਾਇਆ?
ਦਾਖਲ ਕਰਾਇਆ ਜੀ ਆਪ ਕੇ ਆਪਣਾ, ਆਪ ਆਏ ਜੀ ਉਸ ਟਾਈਮ ਪਾ, ਟਾਈਮ ਆਏਗਾ, ਆਪਨੇ ਪਹਿਲਾਂ ਗੱਡੀਆਂ ਕਢਵਾਣੇ ਮਦਦ ਕੀਤੀ, ਫਿਰ ਐਂਬੂਲੈਂਸ को फोन ਕੀਤਾ ਜੀ। ਐਂਬੂਲੈਂਸ को फोन करेगा, उसके बाद एक ही बंदे का ज़्यादा सीरियस था जी, उसका ज़्यादा सीरियस चोट थी। उसके बाद उसने हॉस्पिटल में ले गए जी।
ਤੇ ਜਿਹੜੀ ਇਹ ਗੱਡੀ ਪਲਟੀ ਹੈ, ਇਹਨੂੰ ਫੇਰ ਕਿੱਦਾਂ ਹੈਲਪ ਕੀ ਕੀਤੀ, ਸਿੱਧਾ ਕਿੱਦਾਂ ਕਰਵਾਇਆ?
सवेरे सवेरे तो जी ਗੱਡੀ के अलावा है जी आप, उसके बाद जी हाइड्रा बुलाएगा, हाइड्रा से सीधी करवाई, उधर से उधर खड़ी कराया गया जी। बाकी जितनी भी हुई फुल मदद करी जी।
ਇਹਦੇ ਵਿੱਚ ਸਾਨੂੰ ਥਾਣਾ ਫਿਲੌਰ ਤੋਂ ਇੱਕ ਫੋਨ ਆਇਆ ਸੀਗਾ ਰਾਤ ਨੂੰ 1:30 ਵਜੇ ਕਿ ਇੱਕ ਟਰੱਕ ਹੈ ਜਿਹੜਾ ਕਿ ਥਾਣੇ ਦੇ ਸਾਹਮਣੇ ਪੁਲ ਦੇ ਉੱਪਰ ਬਹੁਤ ਬੜਾ ਧਮਾਕਾ ਆਇਆ, ਇਹ ਨਹੀਂ ਪਤਾ ਕੀ ਕਾਰਨ ਹੈ। ਟੀਮ ਨੇ ਮੌਕੇ ਤੇ ਅਸੀਂ ਪਹੁੰਚ ਕੇ ਦੇਖਿਆ ਉੱਥੇ ਵੀ ਟਰੱਕ ਦਾ ਟਾਇਰ ਫਟਿਆ ਹੋਇਆ ਸੀ। ਅਸੀਂ ਉਹਨੂੰ ਕੋਨਾ ਲਾ ਕੇ, ਟ੍ਰੈਫਿਕ ਕੋਨਾ ਲਾ ਕੇ, ਉਹਨੂੰ ਸੇਫਟੀ ਕੋਨਾ ਲਾ ਕੇ ਉਹਨੂੰ ਕਵਰ ਕੀਤਾ ਤਾਂ ਕਿ ਕੋਈ ਹਾਦਸਾ ਨਾ ਹੋ ਜਾਏ। ਪਰ ਇਸ ਦੇ ਨਾਲ ਹੀ ਉਸੇ ਬ੍ਰਿਜ ਦੇ ਉੱਪਰ ਇੱਕ ਹੋਰ ਗੱਡੀ ਛੋਟੀ ਜੋ ਕਿ ਅਸ਼ੋਕਾ ਲੇਲੈਂਡ ਸੀ, ਜੋ ਕਿ ਫਗਵਾੜੇ ਤੋਂ ਲੁਧਿਆਣੇ ਜਾ ਰਿਹਾ ਸੀਗਾ, ਉਸ ਦਾ ਵੀ ਟਾਇਰ ਥੋੜ੍ਹੀ ਦੂਰ ਤੇ ਬ੍ਰਿਜ ਦੇ ਉੱਪਰ ਹੀ ਫਟ ਗਿਆ। ਉਸ ਨੂੰ ਵੀ ਅਸੀਂ ਗੱਡੀ ਨੂੰ ਉਹਦੀ ਹੈਲਪ ਕਰਦੇ ਹੋਏ ਪੁਲ ਤੋਂ ਥੱਲੇ ਕਰਵਾਇਆ ਅਤੇ ਉਹਦਾ ਟਾਇਰ ਬਦਲਾ ਕੇ ਤਾਂ ਉਸ ਨੂੰ ਰਵਾਨਾ ਕੀਤਾ ਗਿਆ ਉਹਦੀ ਮੰਜ਼ਿਲ 'ਤੇ। ਤੀਜਾ, ਇਹ ਜਿਹੜਾ ਬਲੈਰੋ ਕੈਂਪਰ ਗੱਡੀ ਸੀ, ਪਿਕਅਪ ਗੱਡੀ ਸੀ, ਇਹ ਸਹਾਰਨਪੁਰ ਤੋਂ ਆ ਰਿਹਾ ਸੀਗਾ ਡਰਾਈਵਰ। ਅੰਬ ਭਰੇ ਹੋਏ ਸਨ ਇਹਦੇ 'ਚ। ਇਹਦੇ 'ਚ ਇੱਕ ਵਪਾਰੀ ਤੇ ਦੋ, ਇੱਕ ਕੰਡਕਟਰ ਤੇ ਇੱਕ ਕਲੀਨਰ ਤੇ ਇੱਕ ਡਰਾਈਵਰ ਸੀ, ਜਿਹੜਾ ਕਿ ਇੱਥੇ ਇਸੇ ਡੱਲੇਵਾਲ ਓਵਰਬ੍ਰਿਜ ਦੇ ਉੱਪਰ ਆ ਕੇ ਇਹਦਾ ਸੰਤੁਲਨ ਵਿਗੜ ਗਿਆ, ਜੋ ਕਿ ਰੇਲਿੰਗ ਨਾਲ ਲੱਗੀ, ਰੇਲਿੰਗ ਨਾਲ ਟਕਰਾ ਕੇ ਤਾਂ ਹਾਈਵੇ ਦੇ ਉੱਪਰ ਹੀ ਪਲਟ ਗਈ, ਜਿਹਨੂੰ ਕਿ ਹੁਣ ਸਵੇਰ ਚੜ੍ਹਦੇ ਸਾਰ ਹੀ ਇਹਨੂੰ ਰੋਡ ਨੂੰ ਕਲੀਅਰ ਕਰਾਇਆ, ਹਾਈਡਰਾ ਮੰਗਾ ਕੇ ਔਰ ਗੱਡੀ ਮੰਗਾ ਕੇ ਸਾਰਾ ਇਹਨਾਂ ਦਾ ਜੋ ਵੀ ਸਮਾਨ ਸੀਗਾ ਸਾਰਾ ਇਹਦਾ ਕਰਵਾ ਕੇ, ਇੱਕ ਇਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਕਲੀਨਰ ਸੀ ਉਹਨੂੰ ਸੱਟਾਂ ਲੱਗੀਆਂ ਸੀਆਂ, ਉਸ ਨੂੰ ਅਸੀਂ 108 ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ।